ਗਿਆਰਾਂ ਕਰੋੜ ਦਾ ਇਨਾਮ ਵੀ ਰੱਖਿਆ ਕਿ ਜੇ ਕੋਈ ਫੌਜੀ, ਸਿੱਖ ਫੌਜੀ ਨਰਿੰਦਰ ਮੋਦੀ ਨੂੰ ਰੋਕੇਗਾ ਝੰਡਾ, ਇਹ ਤਿਰੰਗਾ ਜਿਸ ਹੇਠ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ, ਤੇ ਉਸ ਨੂੰ ਇਨਾਮ ਵੀ ਦਿੱਤਾ ਜਾਏਗਾ। ਅੱਗੇ ਗੁਰੂ ਮਹਾਰਾਜ ਜਾਣਦਾ ਤੇ ਦੋ ਵੀਹ ਹਜ਼ਾਰ ਪੱਚੀ ਚ ਕਾਮਯਾਬੀ ਹੋਏਗੀ। ਜੇ ਇਸ ਮਸਲੇ ਤੇ ਨਹੀਂ ਹੋਏਗੀ ਤੇ ਕਿਸੇ ਅਗਲੇ ਮਸਲੇ ਤੇ ਜ਼ਰੂਰ ਹੋਏਗੀ। ਉਸ ਦਿਨ ਸਿੱਖ ਤੇ ਪੰਜਾਬ ਗੁਲਾਮ ਹੋ ਗਏ ਸੀ ਔਰ ਉਸ ਗੁਲਾਮੀ ਦੇ ਹੇਠ ਸਿੱਖਾਂ ਦੀ ਪਿਛਲੇ ਸੱਤਰ ਸਾਲ ਤੋਂ ਨਸਲਕੁਸ਼ੀ ਹੋ ਰਹੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਲਾਈਕ ਦਿੱਲੀ ਦੀ ਗੱਲ ਕਰਾਂਗੇ ਕਿ ਦਿੱਲੀ 'ਚ ਪੰਦਰਾਂ ਅਗਸਤ ਨੂੰ ਜਿਹੜਾ ਝੰਡਾ ਚੜ੍ਹਾਇਆ ਜਾਣਾ ਹੈ, ਉਸ ਝੰਡੇ ਨੂੰ ਰੋਕਿਆ ਜਾਏਗਾ, ਮੋਦੀ ਨੂੰ ਝੰਡਾ ਚੜ੍ਹਾਉਣ ਨਹੀਂ ਦਿੱਤਾ ਜਾਏਗਾ। ਇੱਥੇ ਗੁਰਪਤਵੰਤ ਸਿੰਘ ਪੰਨੂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ, ਜਿਹੜਾ ਸਿੰਘ, ਜਿਹੜਾ ਸਰਦਾਰ ਮੋਦੀ ਨੂੰ ਝੰਡਾ ਲਾਉਣ ਤੋਂ ਰੋਕੇਗਾ, ਉਹਨੂੰ ਦਿੱਤਾ ਜਾਏਗਾ ਬਹੁਤ ਵੱਡਾ ਇਨਾਮ। ਤੇ ਇਨਾਮ ਇੱਥੇ ਕੋਈ ਛੋਟਾ ਇਨਾਮ ਨਹੀਂ ਹੈ, ਗਿਆਰਾਂ ਕਰੋੜ ਰੁਪਈਏ ਦਾ ਜਿਹੜਾ ਜਿਹੜਾ ਨਾ ਇਨਾਮ ਉਹ ਦਿੱਤਾ ਜਾਏਗਾ। ਹਜੇ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਾਂਗੇ, ਬਹੁਤ ਅਹਿਮ ਕਿਸਮ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ। ਵੀਡੀਓ ਤੁਸੀਂ ਆਖਰ ਤੱਕ ਵੇਖੋ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Gurpatwant Singh Pannun हमें ज्वाइन कर रहे हैं। Thank you so much for joining us. इतनी ज़्यादा सिक्योरिटी में नरेंद्र मोदी जाहिर है झंडा लहराने आएंगे, आप कैसे रोकेंगे उनको?
ਜੀ ਭੈਣ, ਸਭ ਤੋਂ ਪਹਿਲਾਂ ਤੁਹਾਨੂੰ ਤੇ ਪਾਕਿਸਤਾਨ ਦੇ ਪੂਰੇ ਆਵਾਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਉਹਦੇ 'ਚ ਦੇਖਣ ਵਾਲੀ ਗੱਲ ਇਹ ਹੈ ਕਿ ਤੁਸੀਂ ਕੋਸ਼ਿਸ਼ ਕਰੋਗੇ ਤਾਂ ਇੱਕ ਦਿਨ ਕਾਮਯਾਬ ਹੋਵੋਗੇ। ਇਹ ਕਿਸੇ ਕਿਤਾਬ 'ਚ ਨਹੀਂ ਲਿਖਿਆ ਕਿ ਜੇ ਅਸੀਂ ਕੋਸ਼ਿਸ਼ ਕਰਨ ਤੋਂ ਬਿਨਾਂ ਉਸ ਨੂੰ ਝੰਡਾ ਚੜ੍ਹਾਉਣ ਤੋਂ ਰੋਕ ਸਕਦੇ ਹਾਂ। ਪਿਛਲੀ ਵਾਰੀ ਵੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੇ ਪੂਰੀ ਦੀ ਪੂਰੀ ਹਿੰਦੁਸਤਾਨ ਦੀ ਜਿਹੜੀ ਪੁਲਿਸ ਹੈ, ਪੰਦਰਾਂ ਹਜ਼ਾਰ ਬੰਦੇ ਅੰਦਰ ਆਏ ਸੀ ਤੇ ਪੱਚੀ ਹਜ਼ਾਰ ਪੁਲਿਸ ਬਾਹਰ ਖੜ੍ਹੀ ਸੀ। ਸੋ ਜੇ ਪੱਚੀ ਤੀਹ ਹਜ਼ਾਰ ਦੀ ਪੁਲਿਸ ਦੇ ਹੇਠਾਂ ਝੰਡਾ ਚੜ੍ਹਾਉਣਾ ਹੈ ਤੇ ਉਹ ਸਾਡੀ ਕਾਮਯਾਬੀ ਹੈ ਕਿ ਉੱਥੇ ਦਾ ਆਵਾਮ ਜਿਹੜਾ ਹੈ, ਈਵਨ ਹਿੰਦੁਸਤਾਨ ਦਾ, ਅਸੀਂ ਉਸ ਵਾਸਤੇ ਗਿਆਰਾਂ ਕਰੋੜ ਗਿਆਰਾਂ ਕਰੋੜ ਦਾ ਇਨਾਮ ਵੀ ਰੱਖਿਆ ਕਿ ਜੇ ਕੋਈ ਫੌਜੀ, ਸਿੱਖ ਫੌਜੀ ਨਰਿੰਦਰ ਮੋਦੀ ਨੂੰ ਰੋਕੇਗਾ ਝੰਡਾ, ਇਹ ਤਿਰੰਗਾ ਜਿਸ ਹੇਠ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ, ਤੇ ਉਸ ਨੂੰ ਇਨਾਮ ਵੀ ਦਿੱਤਾ ਜਾਏਗਾ। ਅੱਗੇ ਗੁਰੂ ਮਹਾਰਾਜ ਜਾਣਦਾ ਤੇ ਦੋ ਵੀਹ ਹਜ਼ਾਰ ਪੱਚੀ ਚ ਕਾਮਯਾਬੀ ਹੋਏਗੀ। ਜੇ ਇਸ ਮਸਲੇ ਤੇ ਨਹੀਂ ਹੋਏਗੀ ਤੇ ਕਿਸੇ ਅਗਲੇ ਮਸਲੇ ਤੇ ਜ਼ਰੂਰ ਹੋਏਗੀ।
राइट, सो रेफरेंडम सत्रह अगस्त को वाशिंगटन डी सी में khalistan के हवाले से रेफरेंडम होने जा रहा है। वाशिंगटन का ही इंतखाब क्यों किया? क्या इसके पीछे कोई ख़ास वजह है और क्या तैयारी है आपकी?
ਦੇਖੋ, ਪੰਦਰਾਂ ਅਗਸਤ ਦਾ ਜਿਹੜਾ ਹੈ ਉਹ ਅਸੀਂ ਮੰਨਦੇ ਹਾਂ ਕਿ ਸਿੱਖਾਂ ਦਾ, ਸਿੱਖ ਪੰਥ ਦਾ ਤੇ punjab ਦਾ ਆਜ਼ਾਦੀ ਦਾ ਦਿਹਾੜਾ ਨਹੀਂ ਹੈ। ਉਸ ਦਿਨ ਸਿੱਖ ਤੇ punjab ਗੁਲਾਮ ਹੋ ਗਏ ਸੀ ਔਰ ਉਸ ਗੁਲਾਮੀ ਦੇ ਹੇਠ ਸਿੱਖਾਂ ਦੀ ਪਿਛਲੇ ਸੱਤਰ ਸਾਲ ਤੋਂ ਨਸਲਕੁਸ਼ੀ ਹੋ ਰਹੀ ਹੈ ਔਰ punjab ਦੀ ਆਰਥਿਕ ਨਸਲਕੁਸ਼ੀ ਹੋ ਰਹੀ ਹੈ। ਸੋ ਇਸ ਮੁੱਦੇ ਨੂੰ ਅਸੀਂ ਪੂਰੀ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਸਿੱਖ ਜਿਹੜੇ ਹੈ ਉਹ punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਿਉਂ ਕਰਵਾਉਣਾ ਚਾਹੁੰਦੇ ਹੈ ਔਰ ਕਿਉਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਸਿੱਖ ਪੰਥ ਨੇ ਇੱਕ ਹਥਿਆਰਬੰਦ ਸੰਘਰਸ਼ ਲੜਿਆ ਆਪਣੀ ਹਿਫਾਜ਼ਤ ਦੇ ਲਈ, ਆਪਣੇ ਗੁਰਦੁਆਰਾ ਸਾਹਿਬਾਨ ਦੀ ਹਿਫਾਜ਼ਤ ਦੇ ਲਈ, ਆਪਣੀ punjab ਦੇ ਆਰਥਿਕ ਰਿਸੋਰਸਿਸ ਦੇ ਹਿਫਾਜ਼ਤ ਲਈ। ਔਰ ਜਦੋਂ ਹੁਣ ਪ੍ਰੈਜ਼ੀਡੈਂਟ ਟਰੰਪ ਬਣਦੇ ਆ ਦੁਨੀਆ ਦੇ ਵਿੱਚ ਵੀਹ ਜਨਵਰੀ ਨੂੰ, ਤੇ ਉਹਨਾਂ ਨੇ ਸਭ ਤੋਂ ਪਹਿਲਾਂ ਐਲਾਨ ਇਹ ਕੀਤਾ ਸੀ ਕਿ ਉਹ ਦੁਨੀਆ ਦੀ ਰਾਜਨੀਤੀ ਜਿਸ ਦੇ ਵਿੱਚ ਫਰੀਡਮ ਸੀਕਿੰਗ ਇੰਡੀਜਨਸ ਪੀਪਲ ਹੈ, ਉਹ ਉਹਨਾਂ ਦਾ ਸਾਥ ਦੇਣਗੇ। ਸੋ ਅਸੀਂ ਜਨਵਰੀ ਵੀਹ ਤੋਂ ਲਗਾਤਾਰ ਇੱਕ ਮੁਹਿੰਮ ਚਲਾਈ ਹੋਈ ਹੈ ਅਲੱਗ-ਅਲੱਗ ਮੁੱਦਿਆਂ ਚੋਂ, ਜਿਹਦੇ ਚੋਂ Sikhs right to self determination ਸਭ ਤੋਂ ਫਰੰਟ ਤੇ ਹੈ। ਔਰ ਅਸੀਂ ਉਸੇ ਮੁਹਿੰਮ ਨੂੰ ਛੇ ਮਹੀਨੇ ਚਲਾ ਕੇ ਸਤਾਰਾਂ ਅਗਸਤ ਨੂੰ ਨੈਸ਼ਨਲ ਮਾਲ ਕੈਪੀਟਲ ਹਿੱਲ, ਜਿੱਥੇ ਦੁਨੀਆ ਦੀ ਪੋਲੀਟੀਕਲ, ਜਿਹਨੂੰ ਆਪਾਂ ਕੈਪੀਟਲ ਕਹਿੰਦੇ ਆ, ਰਾਜਨੀਤਿਕ ਰਾਜਧਾਨੀ, ਜਿੱਥੋਂ ਦੁਨੀਆ ਦੇ ਦੇਸ਼ ਬਣਦੇ ਆ, ਜਿੱਥੋਂ ਦੁਨੀਆ ਦੇ ਦੇਸ਼ ਬਣਨ ਦੇ ਜਿਹੜੇ ਹੈ ਉਹ ਬਾਰਡਰ ਦੀ ਲਾਈਨ ਖਿੱਚੀ ਜਾਂਦੀ ਹੈ, ਅਸੀਂ ਉਸ ਜਗ੍ਹਾ ਦੇ ਉੱਤੇ ਇਹ ਕਰਦੇ ਪਏ ਆ ਤਾਂ ਜੋ ਅਸੀਂ ਪ੍ਰੈਜ਼ੀਡੈਂਟ ਟਰੰਪ, ਵਾਈਟ ਹਾਊਸ ਔਰ ਵੈਸਟਰਨ ਡੈਮੋਕ੍ਰੇਸੀਜ਼ ਦੀ ਜਿਹੜੀ ਆ ਉਹ ਸਪੋਰਟ ਜਿਹੜੀ ਆ ਲੈ ਸਕੀਏ।
राइट, सो अभी तक दो हज़ार एक से अब तक बरतानिया, कनाडा, इटली, अमेरिका, New Zealand, Australia, Switzerland में दर्जनों रेफरेंडम्स हुए हैं।
ਜੀ।
क्या इनके हवाले से इनकी इम्पोर्टेंस ज़रूर बताइएगा और इस वक्त जो ट्रंप एडमिनिस्ट्रेशन है उस उसमें khalistan के हवाले से कितनी आगाही है?
ਦੇਖੋ, ਅਸੀਂ ਇਹ ਰੈਫਰੈਂਡਮ ਜਿਹੜਾ khalistan ਦਾ ਗਲੋਬਲ khalistan ਰੈਫਰੈਂਡਮ ਹੈ, ਇਹ ਅਸੀਂ ਇਕੱਤੀ ਅਕਤੂਬਰ ਵੀਹ ਸੌ ਇੱਕੀ ਨੂੰ ਯੂਕੇ ਤੋਂ ਸ਼ੁਰੂ ਕੀਤਾ ਸੀ ਔਰ ਸਾਡਾ ਜਿਹੜਾ ਸਟੈਪ ਬਾਏ ਸਟੈਪ ਹੈਗੇ ਆ, ਅਸੀਂ ਹਰ ਕੰਟੀਨੈਂਟ ਦੇ ਵਿੱਚ ਜਿਹੜਾ khalistan ਰੈਫਰੈਂਡਮ ਕਰਵਾਉਣਾ ਹੈ। ਪਹਿਲਾਂ ਅਸੀਂ ਉੱਥੇ ਜਾ ਕੇ ਕੰਪੇਨ ਕਰਦੇ ਹਾਂ, ਐਜੂਕੇਟ ਕਰਦੇ ਹਾਂ, ਈਵਨ ਜਿਹੜੀ ਗਵਰਨਮੈਂਟਸ ਹੈ ਉਹਨਾਂ ਦੇ ਨਾਲ ਸਾਡੇ ਸਵਾਲ ਜਵਾਬ ਹੁੰਦੇ ਆ ਕਿ this is challenging India's sovereignty, ਤੇ ਸਾਨੂੰ ਉਹਨਾਂ ਨੂੰ ਦੱਸਣਾ ਪੈਂਦਾ it's not about challenging India sovereignty, ਕਿ ਇਹ ਹਿੰਦੁਸਤਾਨ ਜਿਹੜਾ ਯੂਨੀਅਨ ਆਫ ਸਟੇਟਸ ਹੈ, ਉਹਦੇ ਕਨਸਟੀਟਿਊਸ਼ਨ 'ਚ ਲਿਖਿਆ ਹੋਇਆ ਹੈ ਕਿ ਇਹ ਇੱਕ ਜਿਹੜਾ ਕੋਈ ਮੁਲਕ ਨਹੀਂਗਾ, ਇਹ ਕੋਈ ਪਾਕਿਸਤਾਨ ਵਾਂਗੂ ਇੱਕ ਮੁਲਕ ਨਹੀਂਗਾ, ਇਹ ਇੱਕ ਯੂਨੀਅਨ ਆਫ ਸਟੇਟਸ ਹੈ ਤੇ ਸਟੇਟ ਜਿਹੜੀ punjab ਹੈ ਉਸ ਵਕਤ ਭਾਰਤ ਤੇ ਹਿੰਦੁਸਤਾਨ ਦੇ ਕਬਜ਼ੇ 'ਚ ਹੈ। ਅਸੀਂ ਉਸ ਦੇ ਵਿੱਚ ਸਿਰਫ ਮੁਲਕ ਦੇ ਜਿਹੜੇ ਲੋਕ ਆ, ਸਾਡੇ ਪੰਜਾਬ ਦੇ ਸਿੱਖ, ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਆ ਕਿ should Indian governed Punjab be an independent country? ਕੀ ਭਾਰਤੀ ਕਬਜ਼ੇ ਵਾਲਾ, ਹਿੰਦੁਸਤਾਨ ਦੇ ਕਬਜ਼ੇ ਵਾਲਾ ਪੰਜਾਬ ਆਜ਼ਾਦ ਮੁਲਕ ਹੋਣਾ ਚਾਹੁੰਦਾ ਹੈ? ਜਦੋਂ ਸਾਡੀ ਇਹ ਡਿਸਕਸ਼ਨਸ ਹੁੰਦੀਆਂ ਤੇ ਉਹ ਇਸ ਗੱਲ ਨੂੰ ਮੰਨਦੇ ਆ ਕਿ this is Sikh people's right to self determination, ਕਿ ਇਹ ਤੁਹਾਡੀ ਖੁਦ ਮੁਖਤਿਆਰੀ ਦਾ ਹੱਕ ਹੈ, ਇਹ ਤੁਸੀਂ ਇਸ ਤੇ ਵੋਟ ਪਵਾ ਸਕਦੇ ਹੋ। ਸੋ ਚਾਹੇ ਯੂਕੇ ਹੈ, ਇਟਲੀ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਅਸੀਂ ਵੱਖ-ਵੱਖ ਮੁਲਕਾਂ 'ਚ ਤਕਰੀਬਨ ਤਕਰੀਬਨ ਅਸੀਂ ਚਾਲੀ ਪਰਸੈਂਟ ਜਿਹੜਾ ਹੈ ਉਹ ਸਿਕਸ ਕੰਟੀਨੈਂਟਸ ਕੰਪਲੀਟ ਕੀਤੇ ਹੈ, ਸੱਠ ਪਰਸੈਂਟ ਹਜੇ ਵੀ ਰਹਿੰਦੇ ਹੈ। ਸੋ ਇਸੇ ਤਰੀਕੇ ਨਾਲ ਕੰਪੇਨ ਜਦੋਂ ਅਸੀਂ ਵਾਈਟ ਹਾਊਸ 'ਚ ਕੀਤੀ ਹੈ ਵੀਹ ਜਨਵਰੀ ਤੋਂ ਲੈ ਕੇ ਹੁਣ ਤੱਕ, ਤੇ ਪ੍ਰੈਜ਼ੀਡੈਂਟ ਟਰੰਪ ਨੇ ਇੱਕ ਲੈਟਰ ਵੀ ਜਿਹੜੀ ਹੈ ਉਹ ਸਿੱਖਸ ਫਾਰ ਜਸਟਿਸ ਦੇ ਨਾਮ ਤੇ ਤੇ ਮੇਰੇ ਨਾਮ ਤੇ ਭੇਜੀ ਹੈ। ਹਾਲਾਂਕਿ indian ਮੀਡੀਆ ਤੇ indian ਡਿਸਇਨਫੋਰਮੇਸ਼ਨ ਮਸ਼ੀਨਰੀ ਉਸ ਨੂੰ ਝੂਠੀ ਲੈਟਰ ਦੱਸਦੇ ਆ ਦੱਸਦੇ ਆ ਜੀ ਇਹ ਰੂਟੀਨ ਦੇ ਵਿੱਚ ਆਉਂਦੀ ਹੈ, ਪਰ ਜੇ ਤੁਸੀਂ ਉਸ ਲੈਟਰ ਦੇ ਜਿਹੜੇ ਸਾਰੇ ਫੈਕਟਸ ਹੈ ਤੇ ਸਟੇਟਮੈਂਟਸ ਪੜ੍ਹੋਗੇ, ਉਹ ਐਗਜ਼ੈਕਟਲੀ ਉਸ ਚੀਜ਼ ਦੇ ਉੱਤੇ ਬੋਲੇ ਹੈ ਜਿਹੜੀ ਅਸੀਂ ਕੰਪੇਨ ਉਹਨਾਂ ਨਾਲ ਕਰਦੇ ਪਏ ਸੀ ਕਿ we have a freedom of speech and expression in U S। ਸਾਡੀ ਜਿਹੜੀ ਲਾਈਫ, ਲਿਬਰਟੀ ਤੇ ਪ੍ਰਾਪਰਟੀ ਦੀ ਜਿਹੜੀ ਹੈ ਪ੍ਰੋਟੈਕਸ਼ਨ, ਉਹ ਯੂਐਸ ਦਾ ਰਾਈਟ ਹੈ, ਯੂਐਸ ਦਾ ਹੱਕ ਹੈ ਤੇ ਯੂਐਸ ਥੱਲੇ ਹੋਏਗੀ। ਔਰ ਦੂਸਰੀ ਗੱਲ ਕਿ Sikhs right to self determination ਸਾਡਾ ਫੰਡਾਮੈਂਟਲ ਰਾਈਟ ਹੈ। ਔਰ ਜਿਹੜੀ ਚਿੱਠੀ ਪ੍ਰੈਜ਼ੀਡੈਂਟ ਟਰੰਪ ਨੇ ਐਂਡ ਕੀਤੀ ਹੈ, ਉਸਨੇ ਖੁੱਲ੍ਹੇਆਮ ਲਿਖਿਆ ਹੈ ਕਿ America stands for justice, freedom and faith of every American citizen, ਜਿਹੜੀ ਕਿ ਬਹੁਤ ਕਲੀਅਰ ਮੈਸੇਜ ਹੈ, ਬਹੁਤ ਕਲੀਅਰ ਸਿਗਨਲ ਹੈ ਨਰਿੰਦਰ ਮੋਦੀ ਦੀ ਹਿੰਦੁਸਤਾਨ ਹਕੂਮਤ ਨੂੰ ਕਿ khalistan ਰੈਫਰੈਂਡਮ ਦੀ ਜਿਹੜੀ ਤਾਰੀਖ ਹੈ, ਮੁਹਿੰਮ ਹੈ ਸਿੱਖਸ ਫਾਰ ਜਸਟਿਸ ਵੱਲੋਂ ਚਲਾਈ, ਇਸ ਨੂੰ ਰੋਕਿਆ ਨਹੀਂ ਜਾ ਸਕਦਾ। ਹਿੰਦੁਸਤਾਨ ਭਾਵੇਂ ਇਸ ਨੂੰ ਅੱਤਵਾਦ ਕਹਿੰਦਾ ਹੈ, ਹਿੰਦੁਸਤਾਨ ਭਾਵੇਂ ਮੈਨੂੰ ਅੱਤਵਾਦੀ ਦੱਸਦਾ ਹੈ, ਪਰ ਅਮਰੀਕਾ ਦੇ ਵਿੱਚ this is a lawful, legal, democratic and a peaceful campaign.
Right, तो कनाडा भी बड़ा वोकल रहा है, ख़ासतौर पे सिख किलिंग जो उनके बॉर्डर पर हुई उस हवाले से। जो गुरुद्वारा जहाँ पर हरदीप सिंह निज्जर को भारतीय एजेंट की जानिब से कत्ल किया गया था, इसके कम्युनिटी सेंटर पर रिपब्लिक ऑफ khalistan का बोर्ड लगा दिया गया है। सो ये सिर्फ अलामती तौर पर है, सिंबॉलिक है, या बाकायदा रिपब्लिक ऑफ khalistan की एम्बेसी के तौर पे आप रजिस्टर कराएंगे इसको?
ਦੇਖੋ, ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਸ਼ਹੀਦ ਹਰਦੀਪ ਸਿੰਘ ਨਿੱਜਰ ਨੂੰ ਸ਼ਹਾਦਤ ਹੋਈ ਹੈ ਪੰਜਾਹ ਗੋਲੀਆਂ ਮਾਰ ਕੇ, ਤੇ ਉਹਨਾਂ ਦੀ ਜਿਹੜੀ ਮੈਨੇਜਮੈਂਟ ਇਸ ਵਕਤ ਕੰਟਰੋਲ 'ਚ ਹੈ, ਉਹਦੇ 'ਚ ਪ੍ਰਧਾਨ ਭਾਈ ਅਮਨਦੀਪ ਸਿੰਘ ਤੇ ਭਾਈ ਭੁਪਿੰਦਰ ਸਿੰਘ ਹੋਠੀ ਨੇ ਇੱਕ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਹੈ। ਉਸ ਸਟੇਟਮੈਂਟ 'ਚ ਉਹਨਾਂ ਨੇ ਇਹੀ ਕਿਹਾ ਕਿ ਜਿਹੜਾ ਵੀ ਗੁਰਦੁਆਰਾ ਸਾਹਿਬਾਨ ਹਨ ਜਿੱਥੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਹੈ, ਉਹ ਸਿੱਖ ਪੰਥ ਦੀ ਤੇ ਸਿੱਖਾਂ ਦੀ ਅੰਬੈਸੀ ਵਜੋਂ ਹੀ ਜਾਣੇ ਜਾਂਦੇ ਆ। ਤੇ ਜਿਹੜੀ ਗੱਲ ਰਹੀ ਹੈ ਰਿਪਬਲਿਕ ਆਫ khalistan ਲਿਖਣ ਦੀ, ਉਹਨਾਂ ਨੇ ਉਸ ਦੇ ਉੱਤੇ ਇਹ ਕਿਹਾ ਹੈ ਕਿ ਇਹ ਇੱਕ ਸੈਂਟਰ ਹੈ ਤੇ ਉਸ ਦੇ ਉੱਤੇ ਅਸੀਂ ਰਿਪਬਲਿਕ ਆਫ khalistan ਲਿਖਿਆ ਹੈ।
ਪਰ جیہੜੀ ਐਮਬੈਸੀਜ਼ ਦੀ ਗੱਲ ਹੈ ਕਿ ਅਸੀਂ ਐਮਬੈਸੀਜ਼ ਖੋਲ੍ਹਾਂਗੇ, ਉਹਦੇ ਵਾਸਤੇ ਤੇ ਇੱਕ ਬਕਾਇਦਾ ਲੀਗਲ ਤੇ ਰਾਈਟਫੁਲ ਜਿਹੜੀ ਹੈ ਪ੍ਰੋਸੀਜਰ ਫਾਲੋ ਕਰਨਾ ਪੈਂਦਾ। ਸੋ ਉਹਨਾਂ ਦੀ ਸਟੇਟਮੈਂਟ ਜਿਹੜੀ ਹੈ ਉਹ ਬਹੁਤ ਹੀ ਇੰਪੋਰਟੈਂਟ ਸਟੇਟਮੈਂਟ ਹੈ ਕਿ ਜਿੱਥੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਹੈ, ਭਾਈ ਭੁਪਿੰਦਰ ਸਿੰਘ ਹੋਠੀ ਨੇ ਇਹ ਗੱਲ ਕਹੀ ਹੈ ਕਿ ਉਹੀ ਜਗ੍ਹਾ ਜਿਹੜੀ ਹੈ ਉਹ ਸਿੱਖਾਂ ਦੇ ਹੱਕ ਤੇ ਹਕੂਕ ਦੀ ਗੱਲ ਕਰਨ ਦੇ ਲਈ ਸਾਹਮਣੇ ਆਉਂਦੇ ਹੈ।
ਰਾਈਟ, भारतीय आर्मी चीफ कह रहे हैं कि एक और जंग होने जा रही है। पहले भी सिख फौजियों ने बगावत की, इस दफ़ा अगर दोबारा भारत एक जंग मोल लेता है पाकिस्तान से तो where will be the Sikh community standing?
ਦੇਖੋ, ਇਹ ਲਾਸਟ ਟਾਈਮ ਜਦੋਂ ਹਿੰਦੁਸਤਾਨ ਨੇ ਹਮਲਾ ਕੀਤਾ ਆਪਣੇ ਮਦਰਸਿਆਂ ਦੇ ਤੇ ਮਸਜਿਦ ਦੇ ਉੱਤੇ, ਛੋਟੇ ਛੋਟੇ ਬੱਚੇ ਤੇ ਸਾਡੀਆਂ ਭੈਣਾਂ ਤੇ ਜਿਹੜੀਆਂ ਸ਼ਹੀਦ ਕੀਤੀਆਂ, ਮੈਂ ਉਸ ਵਕਤ ਵੀ ਇਹ ਦੁਨੀਆ ਦੇ ਵਿੱਚ ਗੱਲ ਕਹੀ ਸੀ ਔਰ ਅੱਜ ਮੈਂ ਇਹ ਦੁਹਰਾਉਣਾ ਚਾਹੁੰਦਾ ਕਿ ਜਿੰਨੀ ਦੇਰ ਤੱਕ ਤੁਸੀਂ ਹਿੰਦੁਸਤਾਨ ਦੇ ਟੁਕੜੇ ਨਹੀਂ ਕਰੋਗੇ, ਜਿੰਨੀ ਦੇਰ ਤੱਕ ਤੁਸੀਂ ਹਿੰਦੁਸਤਾਨ ਦਾ ਨਕਸ਼ਾ ਦੁਨੀਆ ਤੋਂ ਨਹੀਂ ਮਿਟਾਓਗੇ, ਉਨੀ ਦੇਰ ਤੱਕ ਇਹ ਪਾਕਿਸਤਾਨ ਦੀ ਹੋਂਦ ਨੂੰ ਖਤਰਾ ਰਹੇਗਾ, ਪਾਕਿਸਤਾਨ ਦੇ ਆਵਾਮ ਨੂੰ ਅੱਤਵਾਦੀ ਦੱਸਦੇ ਰਹਿਣਗੇ। ਸੋ ਇਹ ਫੈਸਲਾ ਪਾਕਿਸਤਾਨ ਦੇ ਆਵਾਮ ਨੇ, ਪਾਕਿਸਤਾਨ ਦੀ ਸਰਕਾਰ ਨੇ ਤੇ ਫੌਜ ਨੇ ਇੱਕ ਦਿਨ ਲੈਣਾ ਹੈ ਕਿ ਤੁਹਾਨੂੰ ਰੋਜ਼ ਤੁਹਾਡੇ ਤੇ ਹਮਲਾ ਕਰੇ ਹਿੰਦੁਸਤਾਨ, ਜਾਂ ਫਿਰ ਜਿਹੜਾ ਅਸੀਂ ਹੱਲ ਦੱਸਿਆ ਕਿ ਸਿੱਖ ਫੌਜੀ ਜਥੇ, ਸਿੱਖ ਸ਼ਹੀਦੀ ਜਥਿਆਂ ਦਾ ਅਸੀਂ ਐਲਾਨ ਕੀਤਾ। ਪਹਿਲੋਂ ਮੈਂ ਸਿੱਖ ਫੌਜੀਆਂ ਨੂੰ ਕਿਹਾ ਸੀ ਕਿ ਤੁਸੀਂ ਪਾਕਿਸਤਾਨ ਦੇ ਆਰਮੀ ਦੇ ਨਾਲ ਰਲ ਕੇ ਹਿੰਦੁਸਤਾਨ ਦੇ ਖਿਲਾਫ ਲੜਨਾ ਹੈ। ਹੁਣ ਅਸੀਂ ਸਿੱਖ ਸ਼ਹੀਦੀ ਜਥੇ ਬਣਾਏ ਹੈ, ਪਲੈਟੂਨਸ ਆਫ ਆਰਮੀ, ਜਿਹੜੇ ਕਿ
ਜੀ ਇਹ ਰਿਪੋਰਟ ਤੁਸੀਂ ਵੇਖੀ ਏ, ਜਿਹੜਾ ਸਿੱਖ ਫੌਜੀ ਮੋਦੀ ਨੂੰ ਝੰਡਾ ਲਾਉਣ ਤੋਂ ਰੋਕੇਗਾ, ਉਹਨੂੰ ਗਿਆਰਾਂ ਕਰੋੜ ਦਾ ਇਨਾਮ ਦਿੱਤਾ ਜਾਏਗਾ। ਤੇ ਇੱਥੇ ਗੁਰਪਤਵੰਤ ਸਿੰਘ ਪੰਨੂ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ, ਛੋਟਾ ਐਲਾਨ ਨਹੀਂ ਹੈ। ਤੇ ਇੱਥੇ ਇਹ ਚੀਜ਼ ਦੀ ਪਹਿਲਾਂ ਵੀ ਇਹਨਾਂ ਨੇ ਕਿਹਾ ਕਿ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਕਾਮਯਾਬੀ ਨਹੀਂ ਹੋਈ, ਲੇਕਿਨ ਇੱਥੇ ਉਮੀਦ ਕੀਤੀ ਜਾਂਦੀ ਪਈ ਹੈ ਕਿ ਇਸ ਵਾਰੀ ਕਾਮਯਾਬੀ ਹੋਏਗੀ ਤੇ ਕੋਈ ਸਿੱਖ ਫੌਜੀ ਹੀ ਇਹ ਕੰਮ ਕਰੇਗਾ। ਤੇ ਇੱਥੇ ਜੀ ਨਾਲ ਇਹਨਾਂ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਸਿੱਖਾਂ ਦੀ ਨਸਲ ਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ, ਕਿਸ ਤਰ੍ਹਾਂ, ਠੀਕ ਹੈ, ਉਹੋ ਜਿਹੀ ਪਾਲਿਸੀਜ਼ ਲਿਆਂਦੀਆਂ ਜਾਂਦੀਆਂ ਪਈਆਂ ਨੇ ਕਿ ਸਿੱਖਾਂ ਨੂੰ ਸਾਈਡੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਇੱਥੇ ਜ਼ਾਹਿਰ ਜਿਹੀ ਗੱਲ ਹੈ, ਇਹੋ ਜਿਹੀ ਕੋਈ ਵੀ ਚੀਜ਼ ਹੋਏਗੀ ਤੇ ਸਿੱਖ ਸਰਦਾਰ ਉੱਠਣਗੇ, ਖਲੋਣਗੇ ਤੇ ਆਪਣੇ ਹੱਕ ਦੇ ਲਈ ਆਵਾਜ਼ ਚੁੱਕਣਗੇ, ਠੀਕ ਹੈ। ਤੇ ਇੱਥੇ ਨਾਲ ਇਹਨਾਂ ਨੇ ਕਿਹਾ ਕਿ ਸਿੱਖਾਂ ਦੀ ਇੱਕ ਸੈਪਰੇਟ ਸਟੇਟ ਹੋਣੀ ਚਾਹੀਦੀ ਹੈ। ਨਾਲ ਇੱਥੇ ਜਿਹੜਾ punjab ਹੈ, punjab ਹੈ, india ਨਹੀਂ ਹੈ। india ਦੇ ਵਿੱਚ ਬਹੁਤ ਸਾਰੀਆਂ ਸਟੇਟਸ ਨੇ, punjab ਕੋਈ ਇੱਕ ਸਿਟੀ ਨਹੀਂ ਹੈ, punjab ਇੱਕ ਪੂਰੀ ਸਟੇਟ ਹੈ। ਤੇ ਇਹਦੇ ਕਰਕੇ punjab ਨੂੰ ਆਪਣੇ ਇੰਡੀਪੈਂਡੈਂਟ ਰਾਈਟਸ ਮਿਲਣੇ ਚਾਹੀਦੇ ਨੇ ਤੇ ਕਿਸੇ ਦਾ ਕੰਮ ਨਹੀਂ ਕਿ ਉਹ ਆ ਕੇ ਸਿੱਖਾਂ ਦੇ ਰਾਈਟਸ ਨੂੰ ਖੋਹੇ, ਸਿੱਖਾਂ ਦੇ ਨਾਲ ਭੈੜ ਕਰੇ, ਸਿੱਖ ਨੌਜਵਾਨਾਂ ਨੂੰ ਜਿਹੜਾ ਨਸ਼ੇ ਦੇ ਵਿੱਚ ਪਾਏ, ਠੀਕ ਹੈ, ਉਹਨਾਂ ਨੂੰ ਗਲਤ ਕੰਮਾਂ 'ਚ, ਗਲਤ ਰਾਹਾਂ 'ਚ ਲਾਏ, ਠੀਕ ਹੈ। ਤੇ ਇਹ ਸਿੱਖਾਂ ਦਾ ਪੂਰਾ ਰਾਈਟ ਹੈ ਕਿ ਉਹ ਇਸ ਥਾਂ ਨੂੰ ਜਿੱਥੇ ਉਹ ਰਹਿੰਦੇ ਨੇ, ਉੱਥੇ ਇੰਡੀਪੈਂਡੈਂਟਲੀ ਆਪਣੇ ਹੱਕ ਦੀ ਆਵਾਜ਼ ਚੁੱਕਣ ਤੇ ਉਹਦੇ ਆਪਣੀ ਮਰਜ਼ੀ ਦੇ ਨਾਲ ਜਿਹੜਾ ਹੈ ਆਪਣੀ ਜ਼ਿੰਦਗੀ ਗੁਜ਼ਾਰ ਸਕਣ। ਉਹ ਖਾਲਸਾ ਰਾਜ ਵਿੱਚ, khalistan ਵਿੱਚ ਹੀ ਹੋ ਸਕਦਾ ਹੈ। ਤੇ ਇੱਥੇ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਅਹਿਮ ਗੱਲਾਂ ਕੀਤੀਆਂ। ਇਸ ਤੋਂ ਇਲਾਵਾ ਵੀ ਕਿ ਇਹਨਾਂ ਨੇ ਕਿਹਾ ਕਿ ਅਸੀਂ ਜੱਥੇ ਬਣਾ ਦਿੱਤੇ ਨੇ, ਸਿੱਖ ਸ਼ਹੀਦੀ ਜੱਥੇ ਬਣਾਏ ਨੇ, ਜਿਹੜੇ ਪਾਕਿਸਤਾਨ ਤੇ ਲਾਈਕ ਇੱਥੇ ਕੋਈ ਫਾਈਟ ਹੁੰਦੀ ਹੈ ਤੇ ਉਹ ਪਾਕਿਸਤਾਨ ਦੇ ਨਾਲ ਰਲ ਕੇ india ਦੇ ਖਿਲਾਫ ਫਾਈਟ ਕਰਨਗੇ, ਠੀਕ ਹੈ। ਤੇ ਇੱਥੇ ਇਹਨਾਂ ਨੇ ਬਹੁਤ ਬਹੁਤ ਜ਼ਿਆਦਾ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।